दरबार साहिब में लगाने के बाद आज वो यहाँ पर पहुंचे हैं। ये आप तस्वीरें सुखबीर बादल जी गाड़ी से नीचे उतरते हुए और
ਨਿਭਾਉਣੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ
ਔਰ ਉਸ ਤੋਂ ਅਗਲਾ ਚਰਨ ਜਿਹੜਾ ਹੈ ਉਹ ਲੰਗਰ ਹਾਲ ਦੇ ਵਿੱਚ ਜਾ ਕੇ ਜੋ ਸੇਵਾ ਕਰਨਗੇ। ਤਾਂ ਜਿਵੇਂ ਹੁਕਮ ਕੀਤੇ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਜੋ ਹੁਕਮ ਹੋਇਆ, ਤਾਂ ਇਹ ਵੀ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ ਕਿ ਇਹ ਇਹਨਾਂ ਹੁਕਮਾਂ ਦੀ
ਚੱਲਦੇ ਜਾਓ, ਚੱਲਦੇ ਜਾਓ।
ਹਾਲਾਂਕਿ ਪੈਰ ਦੇ ਵਿੱਚ ਸੱਟ ਹੈ, ਪੈਰ ਦੇ ਵਿੱਚ ਪਰ ਉੱਥੇ ਵੀ ਉੱਤੇ ਆ ਕੇ ਪੂਰੀ ਪ੍ਰਕਿਰਿਆ ਜਿਹੜੀ ਹੈ ਉਸ ਨੂੰ ਪੂਰਾ ਕੀਤਾ ਜਾ ਰਿਹਾ ਹੈ।
ਤਖਤ ਸਾਹਿਬ।
ਇਹ
ਤਾਂ ਦੇਖ ਸਕਦੇ ਹੋ ਤੁਸੀਂ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵੇਲੇ ਧਾਰਮਿਕ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਮੌਜੂਦ ਨੇ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਨੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਦੇਖ ਸਕਦੇ ਹੋ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਸ ਵੇਲੇ ਤੁਹਾਨੂੰ ਤੁਹਾਡੀ ਟੀਵੀ ਸਕਰੀਨ ਤੇ ਨਜ਼ਰ ਆ ਰਹੇ ਹੋਣੇ ਆ। ਕੈਮਰਾ ਪਰਸਨ ਰੋਸ਼ਨ ਨੂੰ ਕਹੂੰਗਾ, ਰੋਸ਼ਨ, ਤਸਵੀਰ ਦਿਖਾਓ।
ਸੁਖਬੀਰ ਸਿੰਘ ਬਾਦਲ ਇਸ ਵੇਲੇ ਨਜ਼ਰ ਆ ਰਹੇ ਨੇ। ਸਾਫ਼ ਤਸਵੀਰਾਂ ਨੇ, ਵੱਡੀ ਤਾਦਾਦ ਦੇ ਵਿੱਚ ਸੰਗਤ ਜ਼ਰੂਰ ਨਤਮਸਤਕ ਹੋਣ ਪਹੁੰਚ ਰਹੀ ਹੈ। 1 ਘੰਟੇ ਦੀ ਸੇਵਾ ਜਿਹੜੀ ਆ ਉਹ ਸੁਖਬੀਰ ਸਿੰਘ
ਹਾਂਜੀ।
ਤਸਵੀਰ ਲਗਾਤਾਰ ਤੁਹਾਨੂੰ ਦਿਖਾਈ ਹੈ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਸਿੱਧੀਆਂ ਤਸਵੀਰਾਂ ਨੇ, ਤਾਂ ਹਰ ਇੱਕ ਪਹਿਲੀ ਤਸਵੀਰ ਇਸ ਧਾਰਮਿਕ ਸੇਵਾ ਦੇ ਨਾਲ ਜੁੜੀ ਹੋਈ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ। ਵਿੱਚ ਸੁਰੱਖਿਆ ਮੌਜੂਦ ਹੈ, ਵੱਡੀ ਤਾਦਾਦ ਦੇ ਵਿੱਚ ਪੁਲਿਸ, ਪੰਜਾਬ ਪੁਲਿਸ ਮੌਜੂਦ ਹੈ, ਐਸਜੀਪੀਸੀ ਟਾਸਕ ਫੋਰਸ ਮੌਜੂਦ ਹੈ, ਕਿਉਂਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ
जो तख्त श्री केसगढ़ साहिब में दाखिल होने का जो रास्ता है वहाँ पे मेटल डिटेक्टर्स लगाए गए हैं, जहाँ हर आने वाले शख्स की जो है तलाशी ली जा रही है ताकि कोई भी हथियार के साथ जो है वो दाखिल ना हो सके। तो सुखबीर सिंह बादल तस्वीरों में आप देख सकते हैं, गले में तख्ती जो है वो।
ਦੇਖੋ, ਕਿਆ ਕਹਿਣਾ ਚਾਹੁੰਦੇ, ਜਿਹੜਾ ਕੱਲ੍ਹ ਤੇ ਐਕਸੀਡੈਂਟ ਹੋਇਆ, ਉਸ ਬਾਰੇ ਕਿਆ ਕਹਿਣਾ ਚਾਹੁੰਦੇ?
ਦੇਖੋ, ਕੱਲ ਜਿਹੜੀ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ। ਕੱਲੀ ਮੰਦਭਾਗੀ ਨਹੀਂ ਹੋਈ, ਮੈਂ ਸਮਝਦਾ ਕਿ ਬਹੁਤ ਵੱਡਾ ਸ਼ੜਯੰਤਰ ਸੀ, ਜਿਹਦੇ ਵਿੱਚੋਂ ਗੁਰੂ ਸਾਹਿਬ ਨੇ ਆਪਣੇ ਸੇਵਕ ਦੀ ਜਿਹੜੀ ਆਪ ਰੱਖਿਆ ਕਰਕੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਹੈ, ਕਿਉਂਕਿ ਕੁਝ ਸਕਿੰਟਾਂ ਦਾ ਫਰਕ ਸੀ। ਤੁਸੀਂ ਦੇਖਿਆ ਸਾਰਾ ਸੋਸ਼ਲ ਮੀਡੀਆ ਰਾਹੀਂ, ਮੀਡੀਆ ਉੱਤੇ ਮੌਜੂਦ ਸੀ। ਗਿਣੀ ਮਿੱਥੀ ਸਾਜ਼ਿਸ਼ ਹੈ। ਗੋਲੀ ਚਲਾਉਣ ਵਾਲਾ, ਗੋਲੀ ਚਲਵਾਉਣ ਵਾਲੇ ਤੇ ਗੋਲੀ ਦੀ ਪੁਸ਼ਤ ਪਨਾਹੀ ਕਰਨ ਵਾਲੇ ਹੁਣ ਜਿਹੜੇ ਇਸ ਘਟਨਾ ਦੀ ਮੈਂ ਸਮਝਦਾ ਕਿ ਕੁਝ ਸ਼ਰਾਰਤੀ ਅਨਸਰ ਜਾਂ ਕੁਝ ਕਾਂਗਰਸੀ ਆਈਡੀਆਂ ਤੋਂ ਮੈਂ ਦੇਖ ਰਿਹਾ ਸਪੋਰਟ ਕਰ ਰਹੇ, ਕਿਉਂਕਿ ਕਾਂਗਰਸ ਨੂੰ ਤਾਂ ਹੱਕ ਹੈ। ਜੋ ਕੁਝ ਉਹਨਾਂ ਨੇ 84 'ਚ ਕੀਤਾ, ਜੋ ਕੁਝ ਦਿੱਲੀ 'ਚ ਹੋਇਆ, ਜੋ ਇੱਕ ਨਸਲਕੁਸ਼ੀ ਸਿੱਖਾਂ ਦੀ ਕੀਤੀ, ਟੈਂਕ ਚੜ੍ਹਾਏ, ਗੋਲੀਆਂ ਮਾਰੀਆਂ, ਉਹ ਤਾਂ ਕਹਿਣਗੇ ਕਿ ਦਰਸ਼ਨ ਡਿਊਟੀ ਤੇ ਗੋਲੀ ਚਲਾਉਣ ਨੂੰ ਸਹੀ ਉਹ ਕਹਿਣਗੇ, ਉਹ ਨਹੀਂ ਕਦੇ ਗਲਤ ਕਹਿ ਸਕਦੇ। ਇਹ ਮਾਨਸਿਕਤਾ ਹੈ ਕਾਂਗਰਸ ਦੀ। ਸੋ ਨਾਲ ਪੁਲਿਸ ਅਫਸਰ ਸਾਹਿਬਾਨ ਜਿਹੜੇ ਮਤਲਬ ਜੇ ਗੁਰੂ ਘਰ ਖੜ ਕੇ ਕੀ ਉਹ ਕਹਿ ਸਕਦੇ ਨੇ ਕਿ ਇਹ ਕੋਈ ਹੋਰ ਐਂਗਲ ਹੈ ਜੀ, ਇਹ ਦੂਜਾ ਐਂਗਲ ਹੈ ਜੀ? ਇੱਕ ਇਨਸਾਨ ਜਿਹੜਾ 12-13 ਸਾਲ ਪਹਿਲਾਂ ਅਖਬਾਰ 'ਚ ਅਜੇ ਖੁਫੀਆ ਏਜੰਸੀਆਂ ਕੇਂਦਰ ਦੀਆਂ ਅਲਰਟ ਕਰਦੀਆਂ ਨੇ ਕਿ ਇਹ ਇਨਸਾਨ ਅਕਾਲੀ ਲੀਡਰਸ਼ਿਪ ਦੇ ਮਗਰ ਹੈ ਤੇ ਕੋਈ ਘਟਨਾ ਨੂੰ ਅੰਜਾਮ ਦੇ ਸਕਦਾ, ਉਹ ਇਨਸਾਨ ਜਿਹੜਾ ਆਈਐਸ ਦੇ ਨਾਲ ਮੀਟਿੰਗਾਂ ਕਰਦਾ, ਪਾਕਿਸਤਾਨ ਜਾਂਦਾ, ਨਜਾਇਜ਼ ਹਥਿਆਰ ਫੜੇ ਜਾਂਦੇ ਨੇ, ਉਹ ਇਨਸਾਨ ਇੱਕ ਦਿਨ ਪਹਿਲਾਂ ਮਤਲਬ ਉੱਥੇ ਘੁੰਮ ਰਿਹਾ ਸਰੇਆਮ, ਕੋਈ ਅਲਰਟ ਨਹੀਂ, ਕੋਈ ਪ੍ਰਸ਼ਾਸਨ ਨਹੀਂ। ਤਾਂ ਐ ਲੱਗਦਾ ਕਿ ਪ੍ਰਸ਼ਾਸਨ ਆਪ ਲਿਆਇਆ ਹੁੰਦਾ ਕਿ ਤੂੰ ਘਟਨਾ ਨੂੰ ਅੰਜਾਮ ਦੇ। ਇੱਥੋਂ ਤੱਕ ਸ਼ੰਕਾ ਜ਼ਾਹਰ ਹੁੰਦੀ ਆ। ਉੱਥੋਂ ਦੇ ਮੌਜੂਦਾ ਐਸਪੀ ਨਾਲ ਜੱਫੀਆਂ ਪਾਈ ਫਿਰ ਰਹੇ ਨੇ, ਅੱਧਾ ਪੌਣਾ ਘੰਟਾ ਪਹਿਲਾਂ ਅਲਰਟ ਹੋ ਜਾਂਦਾ, ਮਤਲਬ ਕਿ ਕੋਈ ਇੱਥੇ ਘਟਨਾ ਵਾਪਰ ਸਕਦੀ ਆ। ਸਾਨੂੰ ਖੁਦ ਮੀਡੀਆ ਵਾਲੇ ਦੱਸਦੇ ਨੇ ਕਿ ਅਲਰਟ ਹੋ ਰਹੋ, ਪਰ ਪ੍ਰਧਾਨ ਸਾਹਿਬ ਅਡੋਲ ਰਹੇ। ਉਹ ਆਪਣੀ ਸੇਵਾ ਨੂੰ ਬਿਨਾਂ ਕਿਸੇ ਡਰ ਭੈ ਤੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਣੀ ਸੇਵਾ ਨਿਰੰਤਰ ਉਹਨਾਂ ਨੇ ਬਿਨਾਂ ਕਿਸੇ ਡਰ ਤੇ ਭੈ ਤੋਂ ਜਾਰੀ ਰੱਖੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ। ਤੇ ਜਥੇ ਸਿੰਘ ਸਾਹਿਬਾਨ, ਗਿਆਨੀ ਰਘਬੀਰ ਸਿੰਘ ਦਾ ਬਿਆਨ ਵੀ ਆਇਆ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜੀ ਗੋਲੀ ਆ, ਇਹ ਵਿਅਕਤੀ ਵਿਸ਼ੇਸ਼ ਤੇ ਨਹੀਂ, ਸੁਖਬੀਰ ਸਿੰਘ ਬਾਦਲ ਤੇ ਨਹੀਂ, ਇੱਕ ਸ੍ਰੀ ਹਰਿਮੰਦਰ ਸਾਹਿਬ ਦੀ ਡਿਊਟੀ ਦੇ ਬਾਹਰ ਸੇਵਾਦਾਰ ਵਾਲਾ ਚੋਲਾ ਪਾ ਕੇ ਸੇਵਾ ਕਰ ਰਹੇ ਇੱਕ ਸੇਵਾਦਾਰ ਤੇ ਆ। ਸੋ ਇੱਕ ਗੁਰੂ ਦੇ ਦਰ ਤੇ ਸੇਵਾ ਕਰ ਰਹੇ ਸਿੰਘ ਤੇ ਗੋਲੀ ਚਲਾਉਣ ਵਾਲਾ, ਚਲਵਾਉਣ ਵਾਲੇ, ਉਹਦਾ ਹੋਰ ਐਂਗਲ ਬਦਲਣ ਵਾਲੇ, ਉਹਦੀ ਸਪੋਰਟ ਕਰਨ ਵਾਲੇ, ਇਹ ਤੋਂ ਵੱਧ ਘਟੀਆ ਲੋਕ ਨਹੀਂ ਹੋ ਸਕਦੇ। ਸੋ ਮੈਂ ਸਮਝਦਾ ਕਿ ਗੁਰੂ ਸਾਹਿਬ ਨੇ, ਅਸੀਂ ਪ੍ਰਤੱਖ ਰੂਪ ਦੇ ਵਿੱਚ ਮੌਜੂਦ ਸੀਗੇ, ਅਸੀਂ ਆਪਣੀ ਅੱਖਾਂ ਨਾਲ ਦੇਖਿਆ ਕਿ ਕਿਵੇਂ ਗੁਰੂ ਨੇ ਆਪਣੇ ਸੇਵਕ ਦੀ ਆਪ ਜਾਨ ਮਾਲ ਦੀ ਰਾਖੀ ਕੀਤੀ, ਬਖਸ਼ਿੰਦ ਗੁਰੂ ਨੇ ਕਿਵੇਂ ਆਪਣੇ ਬੱਚੇ ਨੂੰ, ਸੇਵਾਦਾਰ ਨੂੰ ਕਿਵੇਂ ਬਚਾਇਆ। ਸੋ ਮੈਂ ਸਮਝਦਾ ਕਿ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਉੱਥੇ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਦੇ ਵਿੱਚ ਮੈਂ ਸਮਝਦਾ ਕਿ ਇਹ ਵਿਘਨ ਪਾਇਆ, ਗੋਲੀਆਂ ਚਲਾਈਆਂ ਗੁਰੂ ਦੇ ਦਰ ਤੇ, ਉਹਨਾਂ ਨੂੰ ਵੀ ਤੇ ਸਪੋਰਟ ਕਰਨ ਵਾਲਿਆਂ ਨੂੰ ਇਹਦੇ ਜਿਹੜੇ ਅੰਜਾਮ ਨੇ ਉਹ ਭੁਗਤਣੇ ਪੈਣੇ।
ਕਿਆ ਕਹਿਣਾ ਚਾਹੁੰਦੇ ਹੋ ਸਾਹਿਬ, ਕੱਲ੍ਹ ਜਿਹੜਾ ਹਮਲਾ ਹੋਇਆ ਉਸ ਬਾਰੇ ਕਿਆ ਕਹਿਣਾ ਚਾਹੁੰਦੇ ਤੇ ਅੱਜ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਸਰਕਾਰ ਨੇ?
ਤਾਂ ਅਕਾਲ ਪੁਰਖ ਵਾਹਿਗੁਰੂ ਦੀ, ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਆ। ਮੈਂ ਸਮਝਦਾ ਕਿ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਆਪ ਓਟ ਆਸਰਾ ਦੇ ਕੇ ਜਿਹੜਾ ਉਹਨਾਂ ਨੂੰ ਬਚਾਇਆ ਹੈਗਾ, ਨਹੀਂ ਤਾਂ ਤੁਸੀਂ ਦੇਖੋ ਵੀ 5 ਫੁੱਟ ਦੂਰ ਤੋਂ ਗੋਲੀ ਚੱਲੀ। ਸੋ ਬਹੁਤ ਸਾਰੀਆਂ ਇਹ ਤਾਕਤਾਂ ਜਿਹੜੀਆਂ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਤੇ ਲੱਗੀਆਂ ਰਹੀਆਂ, ਪਹਿਲਾਂ ਸਾਜ਼ਿਸ਼ਾਂ ਰਚਦੀ ਰਹੀਆਂ, ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਕੇ ਮੈਂ ਸਮਝਦਾ ਕਿ ਪੰਜਾਬ ਤੇ ਰਾਜ ਕਰਨਾ ਚਾਹੁੰਦੀਆਂ ਬਹੁਤ ਸਾਰੀਆਂ ਤਾਕਤਾਂ। ਔਰ ਅੱਜ ਤੁਸੀਂ ਦੇਖੋ, ਗੱਲ ਸਾਰੇ ਚੈਨਲਾਂ ਤੇ ਵੀ ਹੋ ਰਹੀ ਹੈ ਵੀ ਖਾਲਿਸਤਾਨੀ ਨੇ ਗੋਲੀ ਮਾਰੀ, ਖਾਲਿਸਤਾਨੀ ਨੇ ਗੋਲੀ ਮਾਰੀ। ਗੋਲੀ ਕਿਹਨੂੰ ਮਾਰੀ? ਜਿਹੜੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਔਰ ਸਾਰੇ ਧਰਮਾਂ ਨੂੰ ਨਾਲ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੱਲਦੇ ਰਹੇ। ਔਰ ਜਿਹਨੇ ਗੋਲੀ ਚਲਾਈ ਆ, ਉਹ ਤਾਂ ਇੰਟੈਲੀਜੈਂਸ ਦੀ 2012-13 ਦੀ ਹਿੱਟ ਲਿਸਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਸੀਗਾ। ਔਰ ਪੁਲਿਸ 3 ਦਿਨ ਉਹਨੂੰ ਅੰਮ੍ਰਿਤਸਰ 'ਚ ਪ੍ਰੋਟੈਕਸ਼ਨ ਦਿੰਦੀ ਰਹੀ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਰਹੀ, ਉਹਦਾ ਇੰਤਜ਼ਾਰ ਕਰਦੀ ਰਹੀ ਵੀ ਉਹ ਕਦ ਗੋਲੀ ਮਾਰੂਗਾ, ਕਦ ਉਹਨੂੰ ਫੜਾਂਗੇ। ਸੋ ਮੈਂ ਸਮਝਦਾ ਕਿ ਬਹੁਤ ਗਹਿਰੀ ਚਾਲ ਆ, ਇਹਦੀ ਕਿਸੇ ਜੱਜ ਤੋਂ, ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਡੂੰਘੀ ਸਾਜ਼ਿਸ਼ ਦਾ ਸ਼ਿਕਾਰ ਜਿਹੜੇ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁੰਦੇ ਹੁੰਦੇ ਬਚੇ।
ਕਿਆ ਲੱਗਦਾ ਜਿਹੜੇ ਪੁਲਿਸ ਦੀ ਜਿਹੜੀ ਸੀ ਸਾਹਮਣੇ ਇਸ ਜਾਂ ਪੰਜਾਬ ਸਰਕਾਰ ਦੀ ਜਿਹੜੀ?
ਹਾਂਜੀ, ਪੁਲਿਸ ਤਾਂ ਕੋਈ ਨੇੜੇ ਤੇੜੇ ਵੀ ਨਹੀਂ। ਤੁਸੀਂ ਦੇਖੋ ਵੀ ਪੁਲਿਸ ਇਹ ਪੁਲਿਸ ਪੁਲਿਸ ਕਰ ਰਹੇ ਆ, ਜਿਹਨੇ ਬਚਾਇਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ 22 ਸਾਲਾਂ ਤੋਂ ਲਗਾਤਾਰ ਗਨਮੈਨ ਸੀਗਾ, ਸਿਕਿਉਰਿਟੀ ਇੰਚਾਰਜ ਦਾ।
ਸੀਐਮ ਮਾਨ ਨੇ ਕਿ 200 ਪੁਲਿਸ ਵਾਲੇ ਉੱਥੇ।
ਜੇ ਪੁਲਿਸ ਵਾਲਾ ਹੁੰਦਾ ਤਾਂ ਤੁਸੀਂ ਦੇਖੋ ਵੀ ਉਹਨੂੰ ਇੱਕ ਪਾਸੇ ਲੈ ਗਏ, ਇਕੱਲੇ ਹੀ ਸੁਖਬੀਰ ਜੀ ਬੈਠੇ ਤੇ ਜੇ ਦੋ ਬੰਦੇ ਨਾਲ ਹੁੰਦੇ ਤਾਂ ਇਸ ਤੋਂ ਵੀ ਵੱਡਾ ਕਾਰਾ ਜਿਹੜਾ ਉੱਥੇ ਬਹੁਤ ਵੱਡਾ ਭੜਕ ਸਕਦਾ ਤਾਂ। ਔਰ ਜੇ ਪੁਲਿਸ ਕਾਰਵਾਈ ਕਰਦੀ, ਉਹ 3 ਦਿਨ ਹੋ ਗਏ ਉੱਥੇ ਹੀ ਘੁੰਮ ਰਿਹਾ ਤਾ, ਪੁਲਿਸ ਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਤਾ, ਪੁਲਿਸ ਦੀ ਪ੍ਰੋਟੈਕਸ਼ਨ ਦੇ ਅੰਦਰ ਘੁੰਮ ਰਿਹਾ ਤਾ। ਪੁਲਿਸ ਨੇ ਕਿਤੇ ਰੋਕਣ ਦੀ ਕੋਸ਼ਿਸ਼ ਕਰੀ ਆ ਉਹਨਾਂ ਨੂੰ? ਪੁਲਿਸ ਨੂੰ ਪਤਾ ਨਹੀਂ ਤਾਂ ਵੀ ਇਹ ਕਿੰਨੇ ਬੰਬ ਬਲਾਸਟ ਦੇ ਕੇਸਾਂ 'ਚ ਫਸਿਆ ਹੋਇਆ, ਕਿੱਡਾ ਵੱਡਾ ਇਹ ਟੈਰਰਿਸਟ ਹੈਗਾ ਤੇ ਬਾਦਲ ਪਰਿਵਾਰ ਇਹਦੀ ਹਿੱਟ ਲਿਸਟ ਤੇ ਆ, ਪੁਲਿਸ ਨੇ ਕੰਟਰੋਲ ਹੀ ਨਹੀਂ ਕਰਿਆ। ਸੋ ਮੈਨੂੰ ਤਾਂ ਲੱਗਦਾ ਹੈਗਾ ਵੀ ਸਟੇਟ ਗਵਰਨਮੈਂਟ ਦੀ ਜਾਂ ਕਿਸੇ ਦੀ ਸਾਜ਼ਿਸ਼ ਦਾ ਸ਼ਿਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁੰਦੇ ਹੁੰਦੇ ਬਚੇ।